ਧੀਆਂ ਤੇ ਘਰ ਦਾ ਸ਼ਿੰਗਾਰ ਹੁੰਦੀਆਂ ਨੇ, ਵਿਹੜੇ ਦੀ ਰੌਣਕ ਹੁੰਦੀਆਂ ਨੇ, ਔਰ ਜਿਸ ਪਰਿਵਾਰ ਦੇ ਵਿੱਚ ਧੀ ਨਹੀਂ ਹੈ, ਕਦੇ ਉਹਨਾਂ ਨਾਲ ਬੈਠ ਕੇ ਤਾਂ ਪੁੱਛੋ ਉਹਨਾਂ ਨੂੰ ਕਿ ਧੀ ਦੀ ਕਿੰਨੀ ਕਮੀ ਮਹਿਸੂਸ ਕਰਦੇ ਹੋ। ਦੋਸਤੋ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਕੀ ਭਰੂਣ ਹੱਤਿਆ ਦੇ ਖਿਲਾਫ ਨਾਟਕ ਵੀ ਹੁੰਦੇ ਨੇ, ਲੈਕਚਰ ਵੀ ਹੁੰਦੇ ਨੇ, ਸੰਸਥਾਵਾਂ ਕੰਮ ਵੀ ਕਰਦੀਆਂ ਨੇ ਕਿ ਲੜਕੀ ਸਾਡੇ ਸਮਾਜ ਦਾ ਇੱਕ ਹਿੱਸਾ ਹੈ, ਇਸ ਨੂੰ ਭਰੂਣ ਹੱਤਿਆ ਪੇਟ 'ਚ ਪਹਿਲਾਂ ਹੀ ਜੰਮਣ ਤੋਂ ਨਾ ਮਾਰੀਏ, ਇਸ ਨੂੰ ਜਿਉਣ ਦਈਏ ਔਰ ਇਹ ਵੀ ਮਤਲਬ ਆਜ਼ਾਦ ਪੰਛੀਆਂ ਦੀ ਤਰ੍ਹਾਂ ਸਮਾਜ ਦੇ ਵਿੱਚ ਵਿਚਰੇ। ਲੇਕਿਨ ਕਿੰਨਾ ਕੁ ਅਸਰ ਹੁੰਦਾ ਹੈ ਲੋਕਾਂ ਤੇ। ਅੱਜ ਵੀ ਕਿਤੇ ਨਾ ਕਿਤੇ ਕੁਝ ਲੋਕ ਸੌੜੀ ਸੋਚ ਵਾਲੇ ਨੇ ਜਿਹੜੇ ਕਿ ਲੜਕੀ ਨੂੰ ਆਪਣੇ ਘਰ ਦੇ ਵਿੱਚ ਬਰਦਾਸ਼ਤ ਨਹੀਂ ਕਰ ਸਕਦੇ। ਲੇਕਿਨ ਬਹੁਤ ਸਾਰੇ ਦੋਸਤੋ ਸੰਸਥਾਵਾਂ ਨੇ, ਘਰ ਪਰਿਵਾਰ ਨੇ, ਔਰ ਜਿਸ ਪਰਿਵਾਰ ਦੇ ਵਿੱਚ ਲੜਕੀ ਹੁੰਦੀ ਹੈ, ਸਾਰਾ ਦਿਨ ਵਿਹੜੇ ਦੀ ਰੌਣਕ ਜਿਹੜੀ ਹੈ ਉਹ ਉਸ ਲੜਕੀ ਨਾਲ ਨਜ਼ਰ ਆਉਂਦੀ ਹੈ। ਭਰੂਣ ਹੱਤਿਆ ਦੇ ਬਾਰੇ ਅੱਜ ਗੱਲਬਾਤ ਕਰਨ ਦੀ ਕੋਸ਼ਿਸ਼ ਅਸੀਂ ਕਰਾਂਗੇ। ਭਰੂਣ ਹੱਤਿਆ ਦੇ ਵਿੱਚ ਮੁੰਡੇ ਦੀ ਚਾਹ ਨੂੰ ਲੈ ਕੇ ਕਿ ਸਾਡੇ ਘਰ ਲੜਕਾ ਹੋਵੇ, ਉਸ ਚਾਹ ਨੂੰ ਲੈ ਕੇ ਜਿਹੜਾ ਹੈ ਉਹ ਕੋਸ਼ਿਸ਼ ਕਰਦੇ ਨੇ। ਲੜਕੇ ਕਿੰਨਾ ਕੁ ਸਹਾਰਾ ਬਣਦੇ ਨੇ ਔਰ ਧੀਆਂ ਨੂੰ ਉਹ ਲੋਕ ਕਿਸ ਤਰ੍ਹਾਂ ਮਿਸ ਕਰਦੇ ਨੇ, ਇਸ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਨ ਲਈ ਸਟੂਡੀਓ ਵਿੱਚ ਹਾਜ਼ਰ ਨੇ ਪਰਮਜੀਤ ਸਿੰਘ ਜੀ ਅਗਰਵਾਲ ਸਾਹਿਬ, ਜਿਹੜੇ ਕਿ ਮੋਟੀਵੇਸ਼ਨਲ ਸਪੀਕਰ ਨੇ, ਬਤੌਰ ਫਿਲਾਸਫਰ ਨੇ। ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਅਗਰਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਰ।
ਬਹੁਤ ਬਹੁਤ ਧੰਨਵਾਦ।
ਸਰ, ਭਰੂਣ ਹੱਤਿਆ ਆਉਂਦੇ ਹੀ ਜ਼ਿਹਨ ਦੇ ਵਿੱਚ ਉਹ ਛੋਟੀਆਂ-ਛੋਟੀਆਂ ਬੱਚੀਆਂ ਜਿਨ੍ਹਾਂ ਨੇ ਅਜੇ ਜ਼ਿੰਦਗੀ ਦੇ ਦੇਖਣੀ ਸੀ, ਉਹ ਫੁੱਲ ਖੇਡਣੇ ਸੀ, ਲੇਕਿਨ ਆਪਾਂ ਆਪਣੀ ਈਗੋ ਦੀ ਖਾਤਰ ਉਹਨਾਂ ਨੂੰ ਪੇਟ ਦੇ ਵਿੱਚ ਹੀ ਉਹ ਮਤਲਬ ਉਸ ਦੀ ਹੱਤਿਆ ਕਰ ਕਰ ਦਿੰਦੇ ਆ।
ਜੀ ਜੀ ਹੱਤਿਆ।
ਇਸ ਵਿਸ਼ੇ ਨੂੰ ਲੈ ਕੇ ਵਿਚਰੇ ਹੋ ਸਰ?
ਇਹ ਜਿਹੜਾ ਵਿਸ਼ਾ ਹੈਗਾ ਸਹੋਤਾ ਸਾਹਿਬ, ਮੇਰੇ ਦਿਲ ਦੇ ਬੜੇ ਕਰੀਬ ਹੈ, ਕਿਉਂਕਿ ਉਹਦਾ ਕਾਰਨ ਇਹ ਹੈਗਾ ਕਿ ਮੈਂ ਇੱਕ ਜੀਵ ਪ੍ਰੇਮੀ ਵੀ ਹਾਂ।
ਆਏ ਜੀ।
ਜੀਵ ਪ੍ਰੇਮੀ ਹੋਣ ਕਰਕੇ ਮੈਨੂੰ ਤਾਂ ਉਹਨਾਂ ਅੰਡਿਆਂ ਤੇ ਚੂਚਿਆਂ ਤੇ ਵੀ ਤਰਸ ਆ ਜਾਂਦਾ ਹੈ ਜਿਨ੍ਹਾਂ ਨੂੰ ਲੋਕ ਕਤਲ ਕਰਕੇ ਖਾਂਦੇ ਨੇ।
ਆਹ ਖਾਂਦੇ ਨੇ।
ਤਾਂ ਇੱਕ ਧੀ ਨੂੰ ਪੇਟ 'ਚ ਕਤਲ ਕਰਨਾ, ਮੈਨੂੰ ਇਹ ਤੋਂ ਵੱਡਾ ਕੋਈ ਪਾਪ ਨਹੀਂ ਲੱਗਦਾ। ਪਰ ਇਹਦੇ ਪਿੱਛੇ ਇੱਕ ਅਗਿਆਨਤਾ ਦਾ ਅਸਰ ਹੈ। ਮੈਂ ਹੁਣ ਅਗਰ ਗੱਲ ਕਰਾਂ ਤਾਂ ਗੱਲ ਉਹੀ ਫਿਲਾਸਫੀ ਤੇ ਆ ਜਾਂਦੀ ਹੈ ਵੀ ਮੈਂ ਕਰਤੇ ਦੇ ਪਿੱਛੇ ਨਹੀਂ ਜਾਂਦਾ, ਮੈਂ ਕਾਰਨ ਦੇ ਪਿੱਛੇ ਜਾਣ ਦੀ ਕੋਸ਼ਿਸ਼ ਕਰਦਾ ਕਿ ਭਰੂਣ ਹੱਤਿਆ ਹੁੰਦੀ ਕਿਉਂ ਹੈ ਔਰ ਕਰਦੇ ਕੌਣ ਨੇ।
ਹੂੰ ਬਹੁਤ ਖੂਬ। ਹੂੰ ਹੂੰ ਹੂੰ
ਦੇਖੋ, ਸਭ ਤੋਂ ਬੜਾ ਸਾਨੂੰ ਜੋ ਬਹਾਨਾ ਦਿੱਤਾ ਜਾਂਦਾ ਹੈ, ਉਹ ਦੋ ਬਹਾਨੇ ਹੁੰਦੇ ਆ ਜੀ ਭਰੂਣ ਹੱਤਿਆ ਦੇ ਪਿੱਛੇ।
ਹੂੰ
ਪਹਿਲਾ ਬਹਾਨਾ ਹੁੰਦਾ ਸਾਡਾ ਵੰਸ਼, ਸਾਡੀ ਵੰਸ਼ਾਵਲੀ।
ਹੂੰ ਜੀ।
ਹੁਣ ਸਹੋਤਾ ਸਾਹਿਬ, ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਦਾ, ਤੁਸੀਂ ਮਹੀਨੇ 'ਚ ਆਪਣਾ ਕਿੰਨੀ ਕੁ ਵਾਰ ਨਾਮ ਲਿਖ ਦਿੰਦੇ ਹੋ ਕਿਹੜੀ ਜਗ੍ਹਾ ਤੇ?
ਹੂੰ
ਕਿਸੇ ਵੀਹ ਪੰਜਾਹ ਵਾਰ ਲਿਖ ਦਿੰਦੇ ਹੋਵੋਗੇ ਜੀ।
ਕੀ ਬਾਤ ਹੈ, ਕੀ ਬਾਤ, ਵੱਧ ਤੋਂ ਵੱਧ, ਵੱਧ ਤੋਂ ਵੱਧ।
ਪਿਤਾ ਜੀ ਦਾ ਨਾਮ ਕਿੰਨੀ ਕੁ ਵਾਰ ਲਿਖਦੇ ਹੋ? ਦੋ ਚਾਰ ਪੰਜ ਵਾਰ।
ਹੂੰ ਬਸ।
ਅੱਜ ਤੱਕ ਦਾਦਾ ਜੀ ਦਾ ਨਾਮ ਕਿੰਨੀ ਕੁ ਵਾਰ ਲਿਖਿਆ?
ਬਿਲਕੁਲ, ਬੜੀ ਮੁਸ਼ਕਲ ਨਾਲ
ਜ਼ੋਰ ਲਾ ਕੇ ਇੱਕ ਅੱਧੀ ਵਾਰ, ਬੜੀ ਮੁਸ਼ਕਿਲ ਵਾਰ। ਪੜਦਾਦਾ ਜੀ ਦਾ ਨਾਮ ਸ਼ਾਇਦ ਯਾਦ ਵੀ ਨਹੀਂ।
ਯਾਦ ਵੀ ਨਹੀਂ। ਯੈਸ।
ਹੁਣ ਜੇ ਮੈਂ ਕਹਾਂ ਕਿ ਤੁਹਾਡੇ ਪੜਦਾਦਾ ਜੀ ਦਾ ਵੰਸ਼ ਚੱਲਿਆ ਆ ਰਿਹਾ ਹੈ, ਅੱਜ ਸਾਨੂੰ ਸਾਡੇ ਪੜਦਾਦਾ ਜੀ ਦਾ ਨਾਮ ਵੀ ਨਹੀਂ ਪਤਾ।
ਹੂੰ
ਜਿਹੜੇ ਪੜਦਾਦਾ ਜੀ ਦੇ ਜਾਣਕਾਰ ਸੀ ਉਹ ਵੀ ਦੁਨੀਆ ਤੇ ਨਹੀਂ ਹੈਗੇ, ਤਾਂ ਉਹਨਾਂ ਦਾ ਵੰਸ਼ ਕਿਵੇਂ ਤੁਰਿਆ ਆ ਰਿਹਾ?
ਨਹੀਂ ਹੈਗੇ, ਬਿਲਕੁਲ। ਹੂੰ
ਵੰਸ਼ ਤੁਰਦੇ ਨੇ ਉਹਨਾਂ ਲੋਕਾਂ ਦੇ ਜਿਹੜੇ ਰਾਜੇ ਮਹਾਰਾਜੇ ਹੋਏ ਨੇ, ਜਿਨ੍ਹਾਂ ਦੇ ਵੱਡੇ ਪਰਿਵਾਰ ਹੋਏ ਨੇ, ਜਿਹੜੇ ਵੱਡੇ ਵਪਾਰੀ ਹੋਏ ਨੇ, ਜਿਵੇਂ ਟਾਟੇ ਵਰਗਿਆਂ ਦੇ ਵੰਸ਼ ਚੱਲਦੇ ਨੇ।
ਹੂੰ
ਹੁਣ ਜੇ ਆਪਾਂ ਗੱਲ ਕਰੀਏ, ਰਤਨ ਟਾਟੇ ਦੀ ਅਗਲੀ ਪੀੜ੍ਹੀ ਨਹੀਂ ਹੈ।
ਜੀ। ਨਹੀਂ ਹੈ, ਯੈਸ, ਬਿਲਕੁਲ ਨਹੀਂ ਹੈ, ਬਿਲਕੁਲ।
ਦੇਖਿਆ ਜਾਵੇ ਰਤਨ ਟਾਟਾ ਦੀ ਅਗਲੀ ਪੀੜ੍ਹੀ ਨਹੀਂ ਹੈ, ਵਾਜਪੇਈ ਜੀ ਦੀ ਅਗਲੀ ਪੀੜ੍ਹੀ ਨਹੀਂ ਸੀ, ਅਬਦੁਲ ਕਲਾਮ ਜੀ ਦੀ ਅਗਲੀ ਪੀੜ੍ਹੀ ਨਹੀਂ ਸੀ।
ਹੂੰ, ਸਹੀ ਬਾਤ,
ਅੱਜ ਜੇ ਭਗਤ ਸਿੰਘ ਜੀ ਨੂੰ ਯਾਦ ਕੀਤਾ ਜਾਂਦਾ, ਉਹਨਾਂ ਦੇ ਵੰਸ਼ ਕਰਕੇ ਨਹੀਂ ਯਾਦ ਕੀਤਾ ਜਾਂਦਾ, ਭਗਤ ਸਿੰਘ ਜੀ ਕਰਕੇ ਉਹਨਾਂ ਦੇ ਵੰਸ਼ ਨੂੰ ਯਾਦ।
ਯਾਦ ਕੀਤਾ ਜਾਂਦਾ, ਬਿਲਕੁਲ।
ਜਦੋਂ ਤੁਹਾਡੀ ਯਾਦਗਾਰ ਤੁਹਾਡਾ ਵੰਸ਼ ਰਹੇਗਾ, ਉਹ ਚੰਗੇ ਕਰਮਾਂ ਕਰਕੇ ਰਹੇਗਾ, ਪੁੱਤ ਧੀ ਕਰਕੇ ਕਦੀ ਨਹੀਂ ਰਹਿੰਦਾ।
ਹੂੰ
ਹੁਣ ਕਾਰਨ ਕੀ ਹੈ? ਮੈਂ ਆਪਣੀ ਉਹ ਗੱਲ ਤੁਹਾਨੂੰ ਮੈਂ ਉਹੀ ਦੱਸ ਰਿਹਾ ਕਿ ਮੈਂ ਅਗਰ ਅੱਜ ਆਪਣੇ ਪੜਦਾਦਾ ਜੀ ਦਾ, ਆਪਣੇ ਪੜਦਾਦਾ ਜੀ ਤੋਂ ਅਗਲਿਆਂ ਦਾ ਕਿਸੇ ਦਾ ਨਾਮ ਲਵਾਂ, ਕਿਸੇ ਨੂੰ ਨਹੀਂ ਪਤਾ, ਸਾਡੇ ਆਪਣੇ ਪਿੰਡ 'ਚ ਨਹੀਂ ਪਤਾ, ਕਿਉਂਕਿ ਜਿਨ੍ਹਾਂ ਨੂੰ ਉਹਨਾਂ ਦੇ ਨਾਮ ਪਤਾ ਸੀ ਉਹ ਅੱਜ ਉਹ ਨਹੀਂ ਹੈਗੇ, ਔਰ ਜਿਨ੍ਹਾਂ ਨੂੰ ਅੱਜ ਅਸੀਂ ਨਾਮ ਲੈ ਰਹੇ ਹਾਂ ਕੱਲ ਨੂੰ ਉਹ ਨਹੀਂ ਹੋਣਗੇ।
ਹੂੰ, ਬਿਲਕੁਲ। ਉਹ ਨਹੀਂ ਹੈਗੇ। ਕਿਆ ਬਾਤ।
ਮਤਲਬ ਕਿ ਇਹ ਸਾਡੀ ਜਿਹੜੀ ਦੌੜ ਹੈ, ਇਹ ਇੱਕ ਅਸੀਂ ਜੁਗਨੂ ਪਕੜਨ ਦੇ ਪਿੱਛੇ ਭੱਜੇ ਹੋਏ ਹਾਂ, ਤਾਤੇ ਦੇ ਵਿੱਚ ਕੁਝ ਨਹੀਂ ਹੈ।
ਹੂੰ, ਭਰੂਣ ਹੱਤਿਆ ਕਰਦੇ ਕਿਉਂ ਆ ਸਰ? ਆਖਰ ਕਿਹੜੀ ਉਹਨਾਂ ਦੇ ਜ਼ਿਹਨ ਦੇ ਵਿੱਚ ਇਹੋ ਜਿਹੀ ਧਾਰਨਾ ਵਸੀ ਹੁੰਦੀ ਹੈ ਕਿ ਜੇ ਸਮਾਜ ਦੇ ਵਿੱਚ ਲੜਕੀ ਦਾ ਜਨਮ ਹੋ ਗਿਆ ਤੇ ਸਾਨੂੰ ਗੁਆਂਢੀ ਤਾਨੇ ਮਾਰਨਗੇ, ਲੋਕ ਤਾਨੇ ਮਾਰਨਗੇ, ਰਿਸ਼ਤੇਦਾਰ ਤਾਨੇ ਮਾਰਨਗੇ? ਕੀ ਉਹ ਲੜਕੀ ਜਿਹੜੀ ਆਏਗੀ ਸੰਸਾਰ ਤੇ, ਉਹ ਸਾਡਾ ਕੁਝ ਖਾਏਗੀ ਜਾਂ ਆਪਣਾ ਲਿਖ ਕੇ ਲੈ ਕੇ ਆਏਗੀ ਸਰ?
ਦੇਖੋ, ਇਹਦੇ ਵਿੱਚ ਵੀ ਮੈਂ ਇੱਕ ਚੀਜ਼ ਦੱਸਦਾ ਤੁਹਾਨੂੰ।
ਹੂੰ
ਕਿਸੇ ਪਰਿਵਾਰ 'ਚ ਦੋ ਬੱਚੇ ਪੈਦਾ ਹੁੰਦੇ ਨੇ, ਟਵਿੰਸ, ਇੱਕ ਲੜਕਾ ਪੈਦਾ ਹੋਇਆ, ਇੱਕ ਲੜਕੀ ਪੈਦਾ ਹੋਈ।
ਜੀ। ਹੂੰ
ਉਹਨਾਂ ਦੇ ਵਿਆਹ ਤੱਕ ਦਾ ਜਿਹੜਾ ਖਰਚਾ ਹੈ ਉਹ ਦੋਨਾਂ ਦਾ ਸੇਮ ਹੋਏਗਾ।
ਹੂੰ
ਪੜ੍ਹਾਈ ਲਿਖਾਈ, ਰਹਿਣਾ, ਖਾਣਾ ਪੀਣਾ, ਪੋਸ਼ਣ, ਕੋਈ ਫਰਕ ਨਹੀਂ ਹੈ ਕਿ ਲੜਕਾ ਹੈ ਕਿ ਲੜਕੀ ਹੈ।
ਜੀ।
ਬਲਕਿ ਲੜਕੀ ਪੱਚੀ ਸਾਲ ਤੋਂ ਬਾਅਦ ਤੁਹਾਡੇ ਤੋਂ ਖਰਚਾ ਮੁਕਤ ਹੋ ਗਈ, ਲੜਕਾ ਤੁਹਾਡਾ ਅਗਲੀ ਫੈਮਿਲੀ ਤੁਹਾਡੇ ਕੋਲ ਚੱਕ ਲਿਆਇਆ, ਉਹ ਖਰਚਾ ਹੋਰ ਵੱਧ ਗਿਆ ਬੇਸਿਕ ਅਗਰ ਅਸੀਂ ਪੈਸੇ ਵਾਲੇ ਪਾਸੇ ਦੇਖੀਏ।
ਹੂੰ ਜੀ, ਵੱਧ ਗਿਆ, ਬਿਲਕੁਲ। ਹੂੰ
ਅਸਲ 'ਚ ਭਰੂਣ ਹੱਤਿਆ ਦਾ ਇੱਕ ਜਿਹੜਾ ਕਾਰਨ ਮੈਂ ਦੇਖਿਆ ਉਹ ਆਨਰ ਕਿਲਿੰਗ ਨਾਲ ਜੁੜਿਆ ਹੋਇਆ।
ਹੂੰ ਜੀ।
ਕਾਰਨ ਕੀ ਹੈਗਾ? ਤੁਸੀਂ ਸੋਹਤਾ ਸਾਹਿਬ ਲੋਹਾ ਲੈ ਕੇ ਆਉਂਦੇ ਹੋ ਘਰੇ, ਤੁਸੀਂ ਵਿਹੜੇ 'ਚ ਸਿੱਟ ਦਿੰਦੇ, ਤੁਹਾਨੂੰ ਕੋਈ ਪਰਵਾਹ ਨਹੀਂ ਹੁੰਦੀ।
ਹੂੰ ਜੀ।
ਤੁਹਾਡੇ ਘਰ 'ਚ ਇੱਕ ਹੀਰਾ ਆ ਗਿਆ, ਤੁਹਾਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ ਕਿ ਮੈਂ ਇਹਨੂੰ ਸੰਭਾਲ ਕੇ ਕਿਵੇਂ ਰੱਖਾਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ
ਉਹ ਬੰਦਾ ਕਹਿੰਦਾ ਮੈਂ ਘਰੇ ਹੀਰਾ ਲੈ ਕੇ ਨਹੀਂ ਆਉਣਾ।
ਹੂੰ, ਲੋਹਾ ਹੀ ਲੈ ਕੇ ਆਉਣਾ ਜੀ, ਬਿਲਕੁਲ।
ਇਹ ਬਹੁਤ ਵੱਡੀ ਗੱਲ, ਲੋਹਾ ਹੀ ਲੈ ਕੇ ਆਉਣਾ, ਲੋਹੇ ਨੂੰ ਸੰਭਾਲਣਾ ਨਹੀਂ ਪੈਂਦਾ, ਉਹਦੀ ਰਾਖੀ ਨਹੀਂ ਕਰਨੀ ਪੈਂਦੀ।
ਫਿਰ ਇਸ ਗੱਲ ਦੇ ਨਾਲ ਤੁਸੀਂ ਕਿੰਨਾ ਕੁ ਸਹਿਮਤ ਹੋ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ?
ਇਹ ਵੀ ਦੇਖੋ, ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਅਸੀਂ ਦਿਮਾਗ ਤੇ ਜ਼ੋਰ ਘੱਟ ਪਾਉਂਦੇ ਹਾਂ, ਅਸੀਂ ਭੇਡ ਚਾਲ 'ਚ ਜ਼ਿਆਦਾ।
ਹੂੰ ਹੂੰ ਹੂੰ
ਇਹ ਵੀ ਗੱਲ ਸੌ ਪਰਸੈਂਟ ਸੱਚੀ ਨਹੀਂ ਹੈ।
ਹੂੰ
ਤੁਹਾਨੂੰ ਐਸੀਆਂ ਵੀ ਧੀਆਂ ਮਿਲ ਜਾਣਗੀਆਂ ਜਿਹੜੀਆਂ ਸ਼ਾਇਦ ਆਪਣੇ ਮਾਪਿਆਂ ਨੂੰ ਪੈਸੇ ਕਰਕੇ ਪਿਆਰ ਕਰਦੀਆਂ, ਤੁਹਾਨੂੰ ਐਸੇ ਵੀ ਪੁੱਤ ਮਿਲ ਜਾਣਗੇ ਜਿਹੜੇ ਆਪਣਾ ਸਾਰਾ ਕੁਝ ਲੁਟਾ ਕੇ ਵੀ ਆਪਣੇ ਮਾਪਿਆਂ ਨੂੰ ਸਾਂਭਦੇ ਨੇ।
ਹੂੰ, ਬਹੁਤ ਖੂਬ।
ਸਮਾਜ 'ਚ ਚੰਗੇ ਬੁਰੇ ਹਰ ਵਰਗ 'ਚ ਹੁੰਦੇ ਨੇ, ਹਰ ਲਿੰਗ 'ਚ ਹੁੰਦੇ ਨੇ, ਅਸੀਂ ਇੱਕ ਨੂੰ ਡਿਫਾਈਨ ਨਹੀਂ ਕਰ ਸਕਦੇ।
ਹੂੰ, ਕੀ ਸਰਕਾਰ ਦੇ ਵੱਲੋਂ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਕਿ ਕਿਸੇ ਵੀ ਲਿੰਗ ਨਿਰਧਾਰਿਤ ਟੈਸਟ ਨੂੰ ਜਿਹੜੇ ਹੈ ਉਹ ਨਹੀਂ ਹੋਏਗਾ, ਕੋਈ ਆਫਿਸ ਨਹੀਂ ਹੋਏਗਾ, ਕਿਤੇ ਵੀ ਨਹੀਂ ਕੀਤਾ ਜਾਏਗਾ, ਉਸ ਮੁਹਿੰਮ ਦਾ ਅਸਰ ਹੋ ਰਿਹਾ ਲੋਕਾਂ ਤੇ ਸਰ?
ਦੇਖੋ, ਇੱਕ ਸੋਤਾ ਸਾਹਿਬ ਬੜੀ ਮੰਦਭਾਗੀ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ।
ਹੂੰ
ਜਦੋਂ ਵੀ ਕੋਈ ਭਰੂਣ ਹੱਤਿਆ ਹੋਈ ਹੈ, ਉਸ ਭਰੂਣ ਹੱਤਿਆ ਜਿਹੜੇ ਆਪਰੇਸ਼ਨ ਥੀਏਟਰ 'ਚ, ਮੈਂ ਕਹੂੰਗਾ ਭਰੂਣ ਹੱਤਿਆ ਨਹੀਂ ਕਹੂੰਗਾ, ਮੈਂ ਕਹੂੰਗਾ ਸੁਪਾਰੀ ਕਿਲਿੰਗ ਜਿਹੜੀ ਕੀਤੀ ਜਾ ਰਹੀ ਹੈ, ਇਹ ਜਿਹੜੀ ਸੁਪਾਰੀ ਕਿਲਿੰਗ ਕਿਸੇ ਆਪਰੇਸ਼ਨ ਥੀਏਟਰ 'ਚ ਹੁੰਦੀ ਹੈ, ਉਹ ਬੱਚੀ ਨੂੰ ਮਾਰਨ ਵਾਲੀਆਂ ਹੀ ਤਿੰਨ ਔਰਤਾਂ ਹੁੰਦੀਆਂ ਨੇ ਉੱਥੇ।
ਹੂੰ ਹੂੰ ਹਾਂ ਹਾਂ ਦੁੱਖ ਤਾਂ ਆਹੀ ਹੈ,
ਪਹਿਲੀ ਔਰਤ ਉਹਦੀ ਮਾਂ ਹੁੰਦੀ ਆ, ਦੂਸਰੀ ਔਰਤ ਡਾਕਟਰ ਹੁੰਦੀ ਹੈ, ਤੀਸਰੀ ਔਰਤ ਹੁੰਦੀ ਹੈ ਉੱਥੇ ਖੜੀ ਨਰਸ।
ਮਾਂ ਹੋ ਗਈ, ਬਿਲਕੁਲ, ਹੂੰ ਨਰਸ।
ਬੰਦਾ ਤਾਂ ਕੋਈ ਹੁੰਦਾ ਹੀ ਨਹੀਂ।
ਹੁੰਦਾ ਹੀ
ਜਦ ਕਿ ਗੱਲ ਕੀ ਕਹੀ ਜਾਂਦੀ ਹੈ ਕਿ ਜੀ ਭਰੂਣ ਹੱਤਿਆ ਬੰਦਿਆਂ ਵੱਲੋਂ ਕਰਾਈ ਜਾ ਰਹੀ ਹੈ।
ਹੂੰ ਜਦ ਉਂਗਲੀ ਉਧਰ ਹੀ ਉੱਠਦੀ ਹੈ।
ਹੁਣ ਹੁਣ ਮੈਂ ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹੁੰਦਾ ਭਰੂਣ ਹੱਤਿਆ ਦੇ ਉੱਤੇ ਸਹੋਤਾ ਸਾਹਿਬ।
ਹੂੰ
ਅੱਜ ਤੁਸੀਂ ਕਿਸੇ ਧੀ ਭੈਣ ਨਾਲ, ਮਾਂ ਨਾਲ ਤੁਸੀਂ ਬੱਸ ਦੇ ਵਿੱਚ ਸਫ਼ਰ ਕਰ ਰਹੇ ਹੋ, ਤੁਹਾਡਾ ਮਾੜਾ ਜਿਹਾ ਮੋਢਾ ਲੱਗ ਜਾਂਦਾ, ਪੁਲਿਸ ਕੇਸ ਰਜਿਸਟਰ ਹੋ ਜਾਂਦਾ ਹੈ।
ਜੀ ਹੋ ਜਾਂਦਾ।
ਅਗਰ ਇੱਕ ਲੜਕੀ ਨੂੰ ਜ਼ਬਰਦਸਤੀ ਉਹਦੇ ਘਰ ਵਾਲੇ ਸਹੁਰੇ ਅਗਰ ਇਹ ਕਹਿ ਰਹੇ ਨੇ ਵੀ ਭਰੂਣ ਹੱਤਿਆ ਕਰਾਵੇ, ਫਿਰ ਉਹ ਥਾਣੇ ਦਾ ਰਸਤਾ ਕਿਉਂ ਭੁੱਲ ਜਾਂਦੀ ਹੈ?
ਹੂੰ ਕਿਉਂ ਭੁੱਲ ਜਾਂਦੀ ਹੈ? ਯੈਸ ਯੈਸ, ਬਿਲਕੁਲ।
ਕਿ ਉਦੋਂ ਥਾਣੇ 'ਚ ਨਹੀਂ ਜਾ ਸਕਦੀ ਕਿ ਮੇਰਾ ਸਹੁਰਾ, ਮੇਰਾ ਘਰ ਵਾਲਾ ਮੈਨੂੰ ਭਰੂਣ ਹੱਤਿਆ ਕਰਨ ਵਾਸਤੇ ਜ਼ੋਰ ਪਾ ਰਹੇ ਨੇ?
ਹੂੰ
ਕਿਉਂਕਿ ਉਹਦੀ ਵੀ ਕਿਤੇ ਨਾ ਕਿਤੇ ਮਰਜ਼ੀ ਹੁੰਦੀ ਹੈ।
ਅੱਛਾ, ਪ੍ਰੈਸ਼ਰ ਕਿਉਂ ਪਾਇਆ ਜਾਂਦਾ? ਸ਼ਾਦੀ ਕਰਨੀ ਪਏਗੀ, ਖਰਚਾ ਹੋਏਗਾ ਜਾਂ ਕੀ, ਮਤਲਬ ਕਿੱਦਾਂ ਦੀ ਉਸ ਪਹਿਲਾਂ ਸੋਚ ਜਿਹੜੀ ਦੌੜਦੀ ਹੋਏਗੀ ਜ਼ਿਹਨ ਦੇ ਵਿੱਚ ਸਰ?
ਦੇਖੋ, ਕਾਰਨ ਇਹ ਹੈ ਸਹੋਤਾ ਸਾਹਿਬ, ਜੇ ਹੁਣ ਸਮੇਂ ਦੇ ਹਿਸਾਬ ਨਾਲ ਅਸੀਂ ਆਪਣੇ ਬੌਧਿਕ ਸਤਰ ਨੂੰ ਉੱਚਾ ਨਹੀਂ ਕਰਦੇ ਤਾਂ ਅਸੀਂ ਰੂੜੀਵਾਦੀ ਸੋਚ ਨਹੀਂ ਲੈ ਕੇ ਚੱਲਦੇ ਰਹਿੰਦੇ।
ਹੂੰ ਹੂੰ
ਇਹਦੇ ਨਾਲ ਫਰਕ ਕੋਈ ਨਹੀਂ ਪੈਂਦਾ ਕੁੜੀ ਮੁੰਡੇ ਹੋਣ ਨਾਲ।
ਜੀ
ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਖਰਚਾ ਸੇਮ ਹੀ ਹੈ ਦੋਨਾਂ ਦਾ, ਸਿਰਫ ਉਹ ਸੰਭਾਲਣਾ ਔਖਾ ਹੋ ਜਾਂਦਾ।
ਹੂੰ ਬਿਲਕੁਲ ਬਿਲਕੁਲ।
ਕਿਤੇ ਨਾ ਕਿਤੇ ਇਹ ਚੀਜ਼ ਮੈਂ ਜ਼ਰੂਰ ਕਹੂੰਗਾ ਕਿ ਲੜਕੀ ਜਿਹੜੀ ਹੈਗੀ ਹੈ ਉਹਨੂੰ ਅਸੀਂ ਇੱਜ਼ਤ ਦੀ ਇੱਕ ਪਟ ਲਗਾ ਲਓ ਕਹਿ ਸਕਦੇ ਹਾਂ ਵੀ ਪਟਾਰੀ ਹੈ ਉਹ, ਕਿ ਸਾਡਾ ਓਨਰ ਜੁੜਿਆ ਹੋਇਆ ਹੁੰਦਾ।
ਹੂੰ ਜੀ।
ਕਿਤੇ ਨਾ ਕਿਤੇ ਲੁਕੀ ਛਿਪੀ ਮਨ ਦੇ ਵਿੱਚ ਮਾਨਸਿਕਤਾ ਆਨਰ ਕਿਲਿੰਗ ਹੈਗੀ ਹੈ।
ਅਗਰਵਾਲ ਸਾਹਿਬ, ਜਾਂ ਮੇਰੇ ਜ਼ਿਹਨ ਦੇ ਵਿੱਚ ਇਹ ਵੀ ਆਉਂਦਾ ਕਿ ਲੜਕੀਆਂ ਕਈ ਵਾਰੀ ਅਣਜਾਣ ਪੁਣੇ ਵਿੱਚ ਬਹੁਤ ਵੱਡਾ ਗਲਤ ਸਟੈਪ ਚੱਕ ਲੈਂਦੀਆਂ ਨੇ ਔਰ ਮਾਂ-ਬਾਪ ਹੀ ਕੋਈ ਗੱਲ ਕਹਿੰਦੇ ਹੁੰਦੇ ਵੀ ਇਹਦੇ ਨਾਲੋਂ ਤੂੰ ਨਾ ਹੀ ਆਉਂਦੀ ਤਾਂ ਚੰਗਾ ਸੀ।
ਹਾਂਜੀ, ਨਾ ਹੀ ਆਵੇ ਚੰਗੀ।
ਇਹ ਸ਼ਬਦ ਕਿ ਲੜਕੀਆਂ ਦੀ ਵੀ ਜਿਨ੍ਹਾਂ ਨੇ ਜਨਮ ਲਿਆ ਹੈ, ਸਟੱਡੀ ਕੀਤੀ ਹੈ, ਉਹਨਾਂ ਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ ਮਾਂ-ਬਾਪ ਦੇ ਪ੍ਰਤੀ?
ਦੇਖੋ, ਇੱਕ ਸਮਾਜ ਦੇ ਵਿੱਚ ਤੁਸੀਂ ਦੇਖੋਗੇ ਨਾ, ਜਿੰਨੀਆਂ ਵੀ ਗਾਲਾਂ ਬਣੀਆਂ ਹੋਈਆਂ ਉਹ ਸਾਰੀਆਂ ਔਰਤ ਨਾਲ ਬੇਸਡ ਨੇ, ਮਰਦ ਨਾਲ ਕੋਈ ਬੇਸਡ ਨਹੀਂ।
ਹੂੰ ਔਰਤ ਤੇ ਬਿਲਕੁਲ। ਹੂੰ
ਔਰਤ ਨਾਲ ਗਾਲ ਕਿਉਂ ਕੱਢੀ ਗਈ ਹੈ? ਕਿਉਂਕਿ ਔਰਤ ਸਾਡੀ ਇੱਜ਼ਤ ਦਾ ਕੇਂਦਰ ਹੈ।
ਹੂੰ
ਜਦੋਂ ਸਾਨੂੰ ਕੋਈ ਗਾਲ ਕੱਢੀ ਜਾਂਦੀ ਹੈ, ਸਾਡੀ ਇੱਜ਼ਤ ਤੇ ਠੇਸ ਪਹੁੰਚੀ ਜਾਂਦੀ।
ਬਿਲਕੁਲ ਬਿਲਕੁਲ।
ਬੰਦੇ ਦੇ ਉੱਪਰ ਕੋਈ ਗੱਲ ਨਹੀਂ ਆਉਂਦੀ ਹੈਗੀ, ਕਿਉਂਕਿ ਬੰਦੇ ਨੂੰ ਅਸੀਂ ਉਹ ਇੱਜ਼ਤ ਦਾ ਪੈਮਾਨਾ ਮੰਨਦੇ ਹੀ ਨਹੀਂ।
ਹੂੰ
ਮੈਂ ਤੁਹਾਨੂੰ ਪਹਿਲਾਂ ਦੱਸਿਆ, ਲੋਹਾ ਹੈ, ਇਹ ਧੁੱਪ 'ਚ ਪਿਆ, ਇਹ ਛਾਂ 'ਚ ਪਿਆ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਜੀ, ਲੋਹਾ, ਬਿਲਕੁਲ, ਕੋਈ ਕੋਈ ਫਰਕ।
ਇਹ ਸਾਡਾ ਔਰਤ ਹੋਈ, ਲੜਕੀ ਹੋਈ, ਇਹ ਸਾਡੀ ਤਿਜੋਰੀ ਦਾ ਖਜ਼ਾਨਾ ਹੈ ਜਿਸ ਤੋਂ ਅਸੀਂ ਲੁੱਟਣ ਤੋਂ ਡਰਦੇ ਹਾਂ।
ਹੂੰ ਕੀ ਬਾਤ ਹੈ। ਹੂੰ
ਜਿੱਥੇ ਤੱਕ ਗੱਲ ਹੈ ਧੀਆਂ ਭੈਣਾਂ ਦੀ, ਮੈਂ ਇੱਕ ਬੜੀ ਸੈਂਸਿਟਿਵ ਗੱਲ ਕਹਿਣ ਲੱਗਿਆ ਤੁਹਾਨੂੰ।
ਜੀ
ਮੈਂ ਸੋਚਦਾ ਸਰ, ਸੈਕਸ ਐਜੂਕੇਸ਼ਨ ਦੇ ਉੱਤੇ ਵੀ ਮੇਰੇ ਲੈਕਚਰਸ ਲੱਗਦੇ ਨੇ।
ਜੀ।
ਇੱਕ ਵਾਰ ਸੰਗਰੂਰ ਏਰੀਏ ਦੇ ਵਿੱਚ ਮੇਰਾ ਇਹ ਲੈਕਚਰ ਲੱਗ ਰਿਹਾ ਸੀਗਾ, ਕੋਈ ਵੀ ਉੱਥੇ ਭਾਵੁਕ ਹੋ ਕੇ ਮੈਨੂੰ ਇੱਕ ਗੱਲ ਪੁੱਛਦਾ ਕਿ ਅਗਰਵਾਲ ਸਾਹਿਬ, ਕੱਲ ਨੂੰ ਤੁਹਾਡੀ ਬੇਟੀ ਬਿਨਾਂ ਵਿਆਹ ਤੋਂ ਅਗਰ ਕਿਸੇ ਨਾਲ ਸੰਬੰਧ ਬਣਾਉਂਦੀ ਹੈ ਕਿ ਤੁਸੀਂ ਬਰਦਾਸ਼ਤ ਕਰੋਗੇ?
ਹੂੰ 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 ਕੀ ਬਾਤ ਹੈ, ਬਹੁਤ ਬਹੁਤ ਉੱਚਾ।
ਸਵਾਲ ਬਹੁਤ ਉੱਚਾ ਸੀ। ਹੁਣ ਮੇਰੀ ਜਗ੍ਹਾ ਕੋਈ ਹੋਰ ਹੁੰਦਾ ਸ਼ਾਇਦ ਉਹ ਨਾਰਾਜ਼ ਵੀ ਹੁੰਦਾ।
ਹੂੰ
ਆਰਗੇਨਾਈਜ਼ਰਸ ਨੇ ਬਲਕਿ ਇਹ ਤੇ ਇਤਰਾਜ਼ ਕੀਤਾ, ਪਰ ਮੈਂ ਆਰਗੇਨਾਈਜ਼ਰਸ ਨੂੰ ਕਿਹਾ ਵੀ ਨਹੀਂ, ਇਹ ਕੋਈ ਗਾਲ ਨਹੀਂ ਹੈ, ਸਵਾਲ ਹੈ।
ਜੀ। ਹੂੰ ਹੂੰ ਬਿਲਕੁਲ।
ਜੇ ਮੈਂ ਲੋਕਾਂ ਨੂੰ ਸਮਝਾ ਰਿਹਾ, ਮੇਰੇ ਤੋਂ ਵੀ ਸਵਾਲ ਹੋ ਸਕਦਾ।
ਹੂੰ
ਉੱਥੇ ਮੈਂ ਇੱਕ ਗੱਲ ਕਹੀ, ਮੈਂ ਤੁਹਾਡੇ ਸਵਾਲ ਦਾ ਹੀ ਜਵਾਬ ਦੇ ਰਿਹਾ।
ਹੂੰ
ਮੈਂ ਕਿਹਾ ਜੀ ਦੇਖੋ, ਮੇਰੇ ਜਦੋਂ ਬੇਟੀ ਹੁੰਦੀ ਹੈ, ਮੈਨੂੰ ਬੜੀ ਚਾਹਤ ਹੈ ਕਿ ਮੇਰੀ ਬੇਟੀ ਹੋਵੇ।
ਹੂੰ
ਉਸ ਸਮੇਂ ਦੇ ਦੌਰਾਨ ਮੇਰੀ ਬੇਟੀ ਨੇ ਪੜ੍ਹਾਈ ਲਿਖਾਈ ਵੀ ਕਰਨੀ ਹੈ, ਸਪੋਰਟਸ 'ਚ ਵੀ ਜਾਣਾ ਹੈ, ਉਸਨੇ ਫੋਰਨ 'ਚ ਵੀ ਜਾਣਾ, ਉਹਨੇ ਜੌਬ ਵੀ ਕਰਨੀ, ਉਹਨੇ ਸਾਰਾ ਕੁਝ ਜੋ ਕਰਨਾ ਕਰੇਗੀ।
ਹੂੰ
ਨਾ ਤਾਂ ਮੈਂ ਉਹਨੂੰ ਚਾਰ ਦੀਵਾਰੀ 'ਚ ਰੱਖ ਸਕਦਾ, ਨਾ ਮੈਂ ਰੱਖਣਾ ਚਾਹੂੰਗਾ, ਨਾ ਮੈਂ ਉਹਦੇ ਉੱਤੇ ਸਾਰਾ ਦਿਨ ਸੀਸੀਟੀਵੀ ਲਾ ਸਕਦਾ।
ਜੀ ਬਹੁਤ ਖੂਬ।
ਮੈਂ ਆਪਣੀ ਬੱਚੀ ਨੂੰ ਡਿਵੈਲਪ ਕਰੂੰਗਾ।
ਹੂੰ ਹੂੰ
ਡਿਵੈਲਪ ਕੀ ਕਰੂੰਗਾ ਕਿ ਬੱਚੇ, ਜਿਹਦੇ ਨਾਲ ਵੀ ਤੁਸੀਂ ਭਾਵਨਾਤਮਕ ਜਾਂ ਸਰੀਰਕ ਤੌਰ ਤੇ ਜੁੜਨਾ ਹੈ, ਸਭ ਤੋਂ ਪਹਿਲਾਂ ਤਾਂ ਉਹ ਇਨਸਾਨ ਤੁਹਾਡੇ ਯੋਗ ਹੋਵੇ।
ਹੂੰ ਹੂੰ ਬਹੁਤ ਖੂਬ।
ਦੂਸਰੀ ਗੱਲ, ਜਿਸ ਇਨਸਾਨ ਨਾਲ ਤੁਸੀਂ ਭਾਵਨਾਤਮਕ ਜਾਂ ਸਰੀਰਕ ਤੌਰ ਤੇ ਜੁੜੇ ਹੋ, ਉਹ ਬੰਦਾ ਕਦੀ ਤੁਹਾਡਾ ਗਲਤ ਫਾਇਦਾ ਨਾ ਉਠਾਵੇ।
ਹੂੰ ਬਿਲਕੁਲ।
ਤੀਸਰੀ ਗੱਲ, ਜਿਹੜੇ ਇਨਸਾਨ ਤੁਹਾਡੀ ਜ਼ਿੰਦਗੀ 'ਚ ਆ ਗਿਆ, ਉਹਦੇ ਆਏ ਦਾ ਤੁਹਾਨੂੰ ਜ਼ਿੰਦਗੀ ਭਰ ਕਦੀ ਦੁੱਖ ਨਾ ਹੋਵੇ, ਪਛਤਾਵਾ ਨਾ ਹੋਵੇ ਕਿ ਮੈਂ ਗਲਤ ਇਨਸਾਨ ਦੀ ਸੰਗਤ 'ਚ ਆ ਗਿਆ।
ਹੂੰ ਪਛਤਾਵਾ ਨਾ ਹੋਵੇ। ਬਹੁਤ ਖੂਬ,
ਅਗਰ ਇਹ ਤਿੰਨ ਚੀਜ਼ਾਂ ਦਾ ਅਗਰ ਉਹ ਧਿਆਨ ਰੱਖਦੇ ਨੇ, ਮੇਰੇ ਹਿਸਾਬ 'ਚ ਮੇਰੀ ਬੱਚੀ ਕਦੀ ਨਹੀਂ ਭਟਕ ਸਕਦੀ।
ਬਹੁਤ ਖੂਬ।
ਤਾਂ ਇਸ ਕਰਕੇ ਮੈਂ ਹਮੇਸ਼ਾ ਹੀ ਕਹਿੰਦਾ, ਚਾਹੇ ਮੁੰਡਾ ਹੈ ਚਾਹੇ ਕੁੜੀ ਹੈ, ਉਹਨੂੰ ਡਿਵੈਲਪ ਕਰੋ, ਨਾ ਕਿ ਉਹਨੂੰ ਡੋਮੀਨੇਟ ਕਰੀਏ।
ਹੂੰ ਅਗਰਵਾਲ ਸਾਹਿਬ, ਮੈਂ ਬਹੁਤ ਮਤਲਬ ਦੇਖੇ ਨੇ ਕੇਸਿਸ, ਬੜੀਆਂ ਨਾਟਕ ਵੀ ਕੀਤੇ ਨੇ ਇਸ ਚੀਜ਼ ਨੂੰ ਲੈ ਕੇ, ਲੋਕਾਂ 'ਚ ਵਿਚਰੇ ਵੀ ਆ ਕਿ ਕਿਤੇ ਨਾ ਕਿਤੇ ਧੀਆਂ ਵੀ ਜਦੋਂ ਆਜ਼ਾਦੀ ਦਾ ਗਲਤ ਫਾਇਦਾ ਉਠਾਉਂਦੀਆਂ ਨਾ, ਤੇ ਮਾਂ-ਬਾਪ ਕਮਰਾ ਉੱਪਰੋਂ ਕੁੰਡੀ ਲਾ ਕੇ, ਲੌਕ ਲਾ ਕੇ ਤੇ ਅੰਦਰ ਬੈਠ ਕੇ ਰੋਂਦੇ ਹੁੰਦੇ।
ਜੀ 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 ਰੋਂਦੇ ਆ, ਬਿਲਕੁਲ ਠੀਕ ਹੈ।
ਜ਼ਿੰਮੇਵਾਰ ਤਾਂ ਫਿਰ ਲੜਕੀ ਹੋਈ।
ਦੇਖੋ, ਇਹਦੇ ਵਿੱਚ ਮੈਂ ਹਮੇਸ਼ਾ ਇੱਕ ਗੱਲ ਕਹਿਣਾ ਹੁੰਨਾ ਸੋਤਾ ਸਾਹਿਬ, ਆਜ਼ਾਦੀ ਸਭ ਨੂੰ ਪਸੰਦ ਹੈ, ਚਾਹੇ ਉਹ ਇਨਸਾਨ ਹੈ, ਜਾਨਵਰ ਹੈ, ਮੁੰਡਾ ਹੈ, ਕੁੜੀ ਹੈ, ਕੋਈ, ਸਭ ਨੂੰ ਆਜ਼ਾਦੀ ਪਸੰਦ ਹੈ, ਆਜ਼ਾਦੀ ਮਿਲਣੀ ਵੀ ਚਾਹੀਦੀ ਹੈ।
ਬਿਲਕੁਲ, ਕੋਈ ਵੀ ਕੋਈ ਵੀ। ਹੂੰ
ਪਰ ਆਜ਼ਾਦੀ ਦੇ ਨਾਲ ਸਾਨੂੰ ਇੱਕ ਚੀਜ਼ ਹੋਰ ਦੇਣੀ ਪੈਂਦੀ ਹੈ। ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਕੱਲੀ ਮੈਸ ਹੀ ਨਹੀਂ ਦਿੱਤੀ, ਨਾਲ ਸੰਗਲ ਵੀ ਦਿੱਤਾ, ਸੋ that ਉਹਨੂੰ ਕੰਟਰੋਲ ਕੀਤਾ ਜਾ ਸਕੇ, ਹੈ ਨਾ।
ਹੂੰ ਬਿਲਕੁਲ ਬਿਲਕੁਲ। ਜੀ
ਆਜ਼ਾਦੀ ਤੁਹਾਨੂੰ ਦੇਣੀ ਚਾਹੀਦੀ ਹੈ ਬੱਚਿਆਂ ਨੂੰ, ਪਰ ਨਾਲ ਉਹਨਾਂ ਨੂੰ ਢੁਕਵਾਂ ਮਾਰਗਦਰਸ਼ਨ ਵੀ ਦੇਣਾ ਚਾਹੀਦਾ।
ਜੀ।
ਹੁਣ ਇੱਕ ਮਾਂ-ਬਾਪ ਨੇ ਕਹਿਤਾ ਜੀ ਮੈਂ ਬੱਚੀ ਨੂੰ ਆਪਣੀ ਨੂੰ ਕਾਰ ਦੇਤੀ, ਪੈਸਾ ਦੇਤਾ, ਆਜ਼ਾਦੀ ਦੇਤੀ, ਜਿੱਥੇ ਮਰਜ਼ੀ ਜਾਵੇ, ਪਰ ਮਾਰਗਦਰਸ਼ਨ ਦਿੱਤਾ ਨਹੀਂ ਕਿ ਜਾਣਾ ਕਿੱਥੇ ਹੈ।
ਦੇ ਤੇ ਜੀ ਦਿੱਤਾ ਨਹੀਂ। ਹੂੰ ਬਹੁਤ ਖੂਬ।
ਸਾਨੂੰ ਸਭ ਨੂੰ ਪਤਾ ਹੈ ਖਾਣਾ ਹੈ, ਪਰ ਖਾਣਾ ਕੀ ਹੈ ਇਹ ਸਾਨੂੰ ਪਤਾ ਹੀ ਨਹੀਂ।
ਪਤਾ ਹੀ ਨਹੀਂ।
ਆਜ਼ਾਦੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਆਪਣੀ ਲਾਪਰਵਾਹੀ ਨਾਲ ਜੋ ਮਰਜ਼ੀ ਕਰੋ।
ਜੀ।
ਆਜ਼ਾਦੀ, ਜੇ ਅਸੀਂ ਪਤੰਗ ਨੂੰ ਆਜ਼ਾਦ ਕਰ ਦਈਏ ਡੋਰ ਤੋਂ, ਉਹ ਕਦੀ ਆਪਣੇ ਵਾਪਸ ਨਹੀਂ ਉਤਰ ਕੇ ਆਏਗੀ।
ਹੂੰ ਨਹੀਂ ਆਏ, ਬਿਲਕੁਲ।
ਜੇ ਇੱਕ ਕਾਰ ਦੇ ਸਟੀਅਰਿੰਗ ਤੇ ਅਸੀਂ ਬੈਠ ਕੇ ਉਸ ਕਾਰ ਨੂੰ ਅਸੀਂ ਆਜ਼ਾਦ ਕਰ ਦਈਏ ਡਰਾਈਵਰ ਤੋਂ, ਉਹ ਕਾਰ ਦਾ ਐਕਸੀਡੈਂਟ ਹੋ ਜਾਏਗਾ।
ਹੂੰ
ਆਜ਼ਾਦੀ ਦੇ ਨਾਲ ਮਾਰਗਦਰਸ਼ਨ ਹੋਣਾ ਬਹੁਤ ਜ਼ਰੂਰੀ ਹੈ।
ਮੁਬਾਰਕਬਾਦ ਦੇ ਪਾਤਰ ਨੇ ਉਹ ਜਿਹੜੇ ਕਿ ਬੱਚਿਆਂ ਨੂੰ ਬੇਪਨਾਹ ਮੁਹੱਬਤ ਕਰਦੇ ਨੇ, ਪੱਗ ਦਾ ਕੀ ਕਹਿੰਦੇ ਹੁੰਦੇ ਆ ਕਿ ਆਪਣੀ ਦਸਤਾਰ ਦੇ ਬਰਾਬਰ ਸਮਝਦੇ ਨੇ, ਕਿਉਂਕਿ ਧੀਆਂ ਵਾਕਈ ਉਹਨਾਂ ਦਾ ਰੁਤਬਾ ਬੜਾ ਉੱਚਾ ਹੈ। ਸੋ ਉਹ ਮੁਬਾਰਕਬਾਦ ਦੇ ਪਾਤਰ ਨੇ ਘਰ ਜਿਨ੍ਹਾਂ ਦੇ ਘਰਾਂ ਦੇ ਵਿੱਚ ਧੀ ਹੈ, ਔਰ ਧੀਆਂ ਤੋਂ ਬਿਨਾਂ ਘਰ ਕਦੇ ਵੀ ਸ਼ੋਭਾ ਨਹੀਂ ਦਿੰਦੇ। ਅਗਰਵਾਲ ਸਾਹਿਬ, ਭਰੂਣ ਹੱਤਿਆ ਨਾ ਕਰਨੇ ਦਾ ਕੀ ਕੀ ਆਪਾਂ ਐਂਡ ਦੇ ਵਿੱਚ ਕੀ ਗੱਲ ਕਰ ਸਕਦੇ ਹਾਂ ਸਰ?
ਦੇਖੋ, ਸਭ ਤੋਂ ਪਹਿਲਾਂ ਤਾਂ ਗੱਲ ਇਹੀ ਹੈ ਅਵੇਅਰਨੈਸ, ਔਰ ਸਭ ਤੋਂ ਬੜੀ ਮੈਂ ਕਹੂੰਗਾ ਜ਼ਿੰਮੇਵਾਰੀ ਬਣਦੀ ਹੈ ਡਾਕਟਰਸ ਤੇ।
ਹੂੰ ਜੀ।
ਜੇ ਡਾਕਟਰਸ ਹੀ ਅਜਿਹਾ ਕੰਮ ਕਰਨਾ ਬੰਦ ਕਰ ਦੇਣ ਕੁਝ ਪੈਸਿਆਂ ਕਰਕੇ, ਦੇਖੋ ਸਾਡੀ ਡਾਕਟਰ ਲੌਬੀ ਇੱਕ ਐਸੀ ਲੌਬੀ ਹੈ ਕਿ ਜੇ ਉਹ ਕੋਈ ਵੀ ਕ੍ਰਾਈਮ ਨਾ ਵੀ ਕਰਨ ਤਾਂ ਵੀ ਉਹਨਾਂ ਕੋਲ ਬਹੁਤ ਪੈਸਾ ਹੈ।
ਹੂੰ ਹੂੰ ਬਹੁਤ ਪੈਸਾ।
ਜੇ ਫਿਰ ਵੀ ਉਹਨਾਂ ਨੂੰ ਅਗਰ ਪੰਜਾਹ ਹਜ਼ਾਰ ਲੱਖ ਰੁਪਏ ਦੇ ਲਾਲਚ ਕਰਕੇ ਕਿਸੇ ਦਾ ਕਤਲ ਕਰਨਾ ਪੈਂਦਾ ਹੈ, ਤਾਂ ਮੇਰੇ ਖਿਆਲ ਦੇ ਵਿੱਚ ਇਹ ਡਾਕਟਰ ਲੌਬੀ ਵਾਸਤੇ ਵੀ ਕਿਤੇ ਨਾ ਕਿਤੇ ਇੱਕ ਵਿਚਾਰਨ ਦਾ ਮੁੱਦਾ ਹੈ।
ਹੂੰ
ਔਰ ਦੂਸਰੀ ਗੱਲ ਆ ਜਾਂਦੀ ਹੈ ਮਾਪਿਆਂ ਵਾਸਤੇ, ਤੇ ਮੈਂ ਮਾਪਿਆਂ ਨੂੰ ਇੱਕ ਬਸ ਸੰਦੇਸ਼ ਦੇਣਾ ਚਾਹੂੰਗਾ ਆਪਣੇ ਵੱਲੋਂ ਸਹੋਤਾ ਸਾਹਿਬ ਤੁਹਾਡੇ ਮਾਧਿਅਮ ਰਾਹੀਂ ਕਿ ਦੋਸਤੋ, ਅਗਰ ਮੇਰੇ ਘਰ ਦੇ ਵਿੱਚ ਦੋ ਬੇਟੀਆਂ ਹੋ ਜਾਂਦੀਆਂ, ਮੈਨੂੰ ਕੋਈ ਦੁੱਖ ਨਹੀਂ ਹੈਗਾ।
ਹੂੰ ਜੀ। ਹੂੰ
ਅਗਰ ਮੇਰੇ ਘਰ ਦੇ ਵਿੱਚ ਇੱਕ ਬੇਟਾ ਬੇਟੀ ਹੋ ਜਾਂਦੇ ਆ, ਮੈਨੂੰ ਤਾਂ ਵੀ ਕੋਈ ਦੁੱਖ ਨਹੀਂ ਹੈ।
ਬਹੁਤ ਖੂਬ।
ਅਗਰ ਮੇਰੇ ਘਰ ਦੇ ਵਿੱਚ ਦੋ ਬੇਟੇ ਹੋ ਜਾਣਗੇ, ਮੈਨੂੰ ਦੁੱਖ ਜ਼ਰੂਰ ਹੋਊਗਾ, ਕਿਉਂਕਿ ਕਾਰਨ ਕੀ ਹੈ, ਇੱਕ ਪਿਤਾ ਦਾ ਪਿਆਰ ਜਿੰਨਾ ਪੁੱਤਰੀ ਵਾਸਤੇ ਹੋ ਸਕਦਾ ਹੈ, ਸ਼ਾਇਦ ਉਹ ਦੋ ਬੱਚਿਆਂ ਵਾਸਤੇ ਨਹੀਂ ਹੋ ਸਕਦਾ।
ਹੂੰ ਹੂੰ ਨਹੀਂ ਹੋ ਸਕਦਾ।
ਤਾਂ ਮੈਂ ਉੱਥੇ ਇਹ ਚਾਹੂੰਗਾ ਕਿ ਜੇ ਰੱਬ ਨੇ ਮੈਨੂੰ ਦੋ ਪੁੱਤ ਦਿੱਤੇ ਤਾਂ ਮੈਂ ਤੀਜੀ ਕੋਈ ਧੀ ਅਡਾਪਟ ਕਰਾਂ ਜਿਹਦੇ ਮਾਪਿਆਂ ਨੇ ਉਹਨੂੰ ਮਾਰਨ ਦੀ ਸੁਪਾਰੀ ਦਿੱਤੀ ਹੋਈ ਹੋਵੇ, ਤਾਂ ਕਿਉਂਕਿ ਮੈਂ ਆਪਣੇ ਬੰਦੇ ਦਾ ਪਿਆਰ ਉਸ ਧੀ ਨੂੰ ਜ਼ਰੂਰ ਦੇਣਾ ਚਾਹੂੰਗਾ।
ਬਿਲਕੁਲ ਦੋਸਤੋ, ਬਹੁਤ ਖੂਬਸੂਰਤ ਗੱਲਾਂ ਬਾਤਾਂ ਕੀਤੀਆਂ ਨੇ ਅਗਰਵਾਲ ਸਾਹਿਬ ਨੇ, ਬਹੁਤ ਚੰਗਾ ਲੱਗਾ ਕਿਉਂਕਿ ਇਹਨਾਂ ਦੀ ਇਹਨਾਂ ਚੀਜ਼ਾਂ ਦੇ ਉੱਪਰ ਬੜੀ ਮਾਸਟਰੀ ਹੈ। ਲੋਕਾਂ ਵਿੱਚ ਵਿਚਰਦੇ ਨੇ, ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ, ਸੰਸਥਾਵਾਂ ਵਿੱਚ ਵੀ ਵਿਚਰਦੇ ਨੇ ਔਰ ਆਪਣੇ ਇਹ ਜਿਹੜੇ ਕੁਐਸਚਨ ਹੈ ਉਹ ਬਕਾਇਦਾ ਤੌਰ ਤੇ ਆਵਾਮ ਵੀ ਕਰਦੀ ਹੈ, ਉਹਨਾਂ ਦਾ ਜਵਾਬ ਵੀ ਦਿੰਦੇ ਨੇ। ਸੋ ਬਹੁਤ ਚੰਗਾ ਲੱਗਾ ਅਗਰਵਾਲ ਸਾਹਿਬ, ਤੁਸੀਂ ਵਕਤ ਕੱਢਿਆ।
ਬਹੁਤ ਬਹੁਤ ਧੰਨਵਾਦ ਸਰ,
ਸੋ ਦੋਸਤੋ, ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਲੱਗੀ ਫੀਡਬੈਕ ਜ਼ਰੂਰ ਦੇਣਾ। ਅੰਤ ਵਿੱਚ ਤੁਸੀਂ ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ। Thank you.
ਧੰਨਵਾਦ।